ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਜ਼ਿਲ੍ਹਾ ਸੰਗਰੂਰ ਵਿਖੇ ਸਿਹਤ ਬੀਮਾ ਕਾਰਡ ਬਣਾਉਣ ਦੇ ਕੰਮ ਦਾ ਜਾਇਜ਼ਾ ਲੈਣ ਉਪਰੰਤ ਕਿਹਾ ਕਿ ਹਰੇਕ ਪਰਿਵਾਰ ਨੂੰ ਯੋਜਨਾ ਤੱਕ ਜੋੜਨ ਲਈ, ਲਾਭ ਪਹੁੰਚਾਉਣ ਲਈ ਮਾਈਕਰੋ ਮੈਨੇਜਮੈਂਟ ਬਣਾਈ ਜਾਵੇਗੀ।
ਅ, ਸਤਿ ਸ਼੍ਰੀ ਅਕਾਲ ਜੀ। ਅੱਜ ਅ, ਸੰਗਰੂਰ ਵਿੱਚ ਮੈਂ ਮਾਨਯੋਗ ਡਿਪਟੀ ਕਮਿਸ਼ਨਰ ਔਰ ਏਡੀਸੀ ਔਰ ਇਹਨਾਂ ਦੇ ਸਾਰੇ ਜਿਹੜੇ ਸਟਾਫ ਹੈ, ਸਿਵਲ ਸਰਜਨ ਐਂਡ ਜਿਹੜੇ ਰਿਪਰੈਜ਼ੈਂਟੇਟਿਵਸ ਹੈਗੇ ਆ ਸਾਡੇ ਚੁਣੇ ਹੋਏ ਪ੍ਰਤੀਨਿਧੀਆਂ ਦੇ, ਐਮਐਲਏ, ਮਿਨਿਸਟਰ ਸਾਹਿਬਾਨ ਦੇ, ਉਹਨਾਂ ਦੇ ਨਾਲ ਔਰ ਜਿਹੜੇ ਕਾਮਨ ਸਰਵਿਸ ਸੈਂਟਰ ਤੋਂ ਔਰ ਸੁਵਿਧਾ ਸੈਂਟਰ ਤੋਂ ਜਿੰਨੇ ਉਹਨਾਂ ਦੇ ਡਿਸਟ੍ਰਿਕਟ ਮੈਨੇਜਰਸ ਹੈਗੇ ਆ, ਉਹਨਾਂ ਦੇ ਨਾਲ ਰਿਵਿਊ ਕੀਤਾ ਹੈਗਾ। ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ ਦੀ ਰਜਿਸਟ੍ਰੇਸ਼ਨ ਆ, ਉਹਨੂੰ ਹੋਰ ਸਪੀਡ ਅਪ ਕਰਨ ਲਈ, ਉਹਨੂੰ ਉਹਦੀ ਸਪੀਡ ਵਧਾਉਣ ਵਾਸਤੇ ਔਰ ਨਵੇਂ ਸੈਂਟਰ ਐਡ ਕਰਨ ਵਾਸਤੇ ਔਰ ਨਵੇਂ ਸਬ ਆਪਰੇਟਰ ਜਿਹੜੇ ਹੈਗੇ ਆ ਉਹ ਲਗਾ ਕੇ, ਤਾਂ ਕਿ ਹਰ ਅਸੈਂਬਲੀ ਸੈਗਮੈਂਟ ਵਾਈਜ਼ ਅਸੀਂ ਇੱਕ ਹਜ਼ਾਰ ਦਾ ਟਾਰਗੇਟ ਕ੍ਰਾਸ ਕਰੀਏ, ਫਿਰ ਦੋ ਹਜ਼ਾਰ, ਇਹਨੂੰ ਪੰਜ ਹਜ਼ਾਰ ਤੱਕ ਲੈ ਕੇ ਜਾਣਾ ਸੀ। ਉਹ ਕਿਸ ਤਰ੍ਹਾਂ ਕਰਨਾ, ਸਾਰੀ ਸਟ੍ਰੈਟਜੀ ਕੀਤੀ ਹੈ ਤੇ ਇਹਨੂੰ ਅਸੀਂ ਹੁਣ ਅੱਜ ਤੋਂ ਬਾਅਦ ਜਿਹੜਾ ਹੈ ਉਹ ਅਸੈਂਬਲੀ ਸੈਗਮੈਂਟ ਦੇ ਲੈਵਲ ਤੇ ਡਾਟਾ ਜਿਹੜਾ ਹੈਗਾ ਐਨਾਲਿਸਿਸ ਹੋਏਗਾ ਵੀ ਕਿਹੜੇ ਅਸੈਂਬਲੀ ਸੈਗਮੈਂਟ ਵਿੱਚ ਕਿੰਨੀਆਂ ਰਜਿਸਟ੍ਰੇਸ਼ਨਸ ਹੋਈਆਂ, ਕਾਮਨ ਸਰਵਿਸ ਸੈਂਟਰ ਤੇ ਕਿੰਨੀਆਂ ਹੋਈਆਂ, ਸੇਵਾ ਕੇਂਦਰ ਵਿੱਚ ਕਿੰਨੀਆਂ ਹੋਈਆਂ ਤੇ ਉਹਦੇ ਵਿੱਚ ਅ, ਪਹਿਲੇ ਦਿਨ ਨਾਲੋਂ ਕਿੰਨੀਆਂ ਵੱਧ ਹੋਈਆਂ। ਤੇ ਇਹ ਉਹਨੂੰ ਕੋਸ਼ਿਸ਼ ਕਰਨੀ ਹੈ ਕਿ ਹਰ ਦਿਨ ਪਰ ਸੈਂਟਰ ਜਿਹੜੀ ਰਜਿਸਟ੍ਰੇਸ਼ਨ ਵਧੇ ਤੇ ਨੰਬਰ ਆਫ ਸੈਂਟਰਸ ਵਧੇ। ਤੇ ਇਹ ਸਾਰੀ ਸਟ੍ਰੈਟਜੀ ਅੱਜ ਡਿਸਕਸ ਕੀਤੀ ਹੈ ਤੇ ਇਹਦੇ ਨਾਲ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ, ਉਹਦੇ ਵਿੱਚ ਹੋਰ ਵਧੀਆ ਤਰੀਕੇ ਦੇ ਨਾਲ ਇਹ ਇੱਕ ਤਾਂ ਲੋਕਾਂ ਨੂੰ ਫਾਇਦਾ ਹੋਏਗਾ ਕਿ ਉਹਨਾਂ ਦੇ ਕਾਰਡ ਬਣਨਗੇ, ਉਹਨਾਂ ਨੂੰ ਸਿਹਤ ਸੁਵਿਧਾਵਾਂ ਮਿਲਣਗੀਆਂ। ਇਹਦੇ ਨਾਲ ਨਾਲ ਇੱਕ ਹੋਰ ਬਹੁਤ ਵੱਡੀ ਗੱਲ ਆ ਜਿਹੜਾ ਮੈਂ ਧਿਆਨ ਅ, ਖਿੱਚਣਾ ਚਾਹੁੰਦਾ, ਜਿਹੜਾ ਸਾਡਾ ਯੂਥ ਹੈ, ਨੌਜਵਾਨ ਹੈ, ਜਿਹੜੇ ਪੜ੍ਹੇ ਲਿਖੇ ਆ, ਕੁਆਲੀਫਾਈਡ ਹੈ, ਕੰਪਿਊਟਰ ਟ੍ਰੇਨਡ ਹੈਗੇ ਆ, ਵੀ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜੇ ਤੁਸੀਂ ਸਟੂਡੈਂਟ ਹੋ, ਚਾਹੇ ਤੁਸੀਂ ਹਾਊਸ ਵਾਈਫ ਹੋ ਜਾਂ ਬੇਰੁਜ਼ਗਾਰ ਹੋ, ਸੋ you can earn ਘਰ ਬੈਠੇ ਵੀ ਆਪਣੀ ਗਲੀ 'ਚ, ਆਪਣੇ ਮੁਹੱਲੇ ਦੇ ਲੋਕਾਂ ਦੀ ਸੇਵਾ ਕਰਕੇ, ਕਿ ਤੁਸੀਂ ਸਾਡੇ ਨਾਲ ਸਬ ਆਪਰੇਟਰ ਰਜਿਸਟਰ ਹੋ ਜਾਓ ਤੇ ਤੁਹਾਨੂੰ ਅਸੀਂ ਪੰਦਰਾਂ ਰੁਪਏ ਪਰ ਰਜਿਸਟ੍ਰੇਸ਼ਨ ਜਿਹੜੇ ਪੈਸੇ ਦੇਣਗੇ, ਚਾਹੇ ਤੁਸੀਂ ਸੀਐਸਸੀ ਨਾਲ ਅਟੈਚ ਕਰਾਂਗੇ ਤੁਹਾਨੂੰ ਜਾਂ ਸ- ਸੇਵਾ ਕੇਂਦਰ ਨਾਲ ਅਟੈਚ ਕਰਾਂਗੇ, ਔਰ ਤੁਸੀਂ ਆਪਣੇ ਮੁਹੱਲੇ, ਗਲੀ, ਆਪਣੇ ਜਿਹੜਾ ਪਿੰਡ ਦੇ ਲੋਕਾਂ ਦੇ ਕਾਰਡ ਬਣਾ ਕੇ ਅ, ਉਹਨਾਂ ਦੇ ਆਸ਼ੀਰਵਾਦ ਵੀ ਲੈ ਸਕਦੇ ਹੋ ਔਰ ਗਵਰਨਮੈਂਟ ਦੀ ਐਪਰੀਸੀਏਸ਼ਨ ਵੀ, ਔਰ ਤੁਹਾਨੂੰ ਇੰਟਰਨਸ਼ਿਪ ਦਾ ਸਰਟੀਫਿਕੇਟ ਮਿਲੇਗਾ। ਔਰ ਜਦੋਂ ਗਵਰਨਮੈਂਟ ਅੱਗੇ ਜਦੋਂ ਇਹ ਸਕੀਮ ਰਨ ਕਰਾਂਗੇ, ਉਹਦੇ ਵਿੱਚ ਡਾਟਾ ਐਂਟਰੀ ਆਪਰੇਟਰ ਔਰ ਜਿਹੜੇ ਸਿਹਤ ਮਿੱਤਰਾਸ ਦੀਆਂ ਰਿਕਰੂਟਮੈਂਟਸ ਹੋਣਗੀਆਂ, ਜਿਹੜੇ ਬੱਚਿਆਂ ਨੇ, ਜਿਹੜੇ ਲੋਕਾਂ ਨੇ ਵਧੀਆ ਕੰਮ ਕੀਤਾ ਹੋਏਗਾ ਇਹ- ਇਸ ਯੋਜਨਾ ਦੇ ਵਿੱਚ, ਉਹਨਾਂ ਨੂੰ ਅਸੀਂ ਪ੍ਰੈਫਰੈਂਸ ਦੇਵਾਂਗੇ। ਉਹਨਾਂ ਨੂੰ ਬਹੁਤ ਸਾਰੇ ਅੱਗੇ ਉਹਨਾਂ ਨੂੰ ਨੌਕਰੀਆਂ ਵੀ ਮਿਲਣਗੀਆਂ। ਸੋ ਇਹ ਸਾਰਿਆਂ ਨੂੰ, ਲੋਕਾਂ ਨੂੰ ਵੀ ਫਾਇਦਾ ਹੋਏਗਾ, ਤੁਹਾਨੂੰ ਜਿਹੜੇ ਯੂਥ ਹੈ, ਚਾਹੇ ਉਹ ਅਨਇੰਪਲਾਈਡ ਹੈ, ਹਾਊਸ ਵਾਈਫਸ ਹੈ ਜਿਹੜੇ ਕੰਮ ਕਰਨਾ ਚਾਹੁੰਦੀਆਂ ਔਰ ਜਿਹੜੇ ਬੇਰੁਜ਼ਗਾਰ ਹੈ, ਇਹਨਾਂ ਨੂੰ ਸਾਰਿਆਂ ਨੂੰ ਵੀ ਬਹੁਤ ਫਾਇਦਾ ਹੋਏਗਾ। So this is a win win for all and it's a unique, ਬਹੁਤ ਜਿਹੜੀ ਲੋਕਾਂ ਵਾਸਤੇ ਵੀ ਵਰਦਾਨ ਹੈ ਤੇ ਯੂਥ ਵਾਸਤੇ ਵੀ ਵਰਦਾਨ ਹੋਏਗੀ। ਬਹੁਤ ਬਹੁਤ ਧੰਨਵਾਦ।